ਬ੍ਰੇਕ ਤੋਂ ਬਾਅਦ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਇੱਕ ਵਾਰ ਤੋਂ ਫਿਰ ਸਵਾਗਤ। ਅਰੁਣਦੀਪ ਜੀ, ਤੁਹਾਡਾ ਵੀ ਸਵਾਗਤ ਹੈ।
ਧੰਨਵਾਦ।
ਖਬਰ ਆਈ ਹੈ ਜੀ ਖੰਨਾ ਨੈਸ਼ਨਲ ਹਾਈਵੇ ਤੋਂ। ਖਬਰ ਬੜੀ ਚਿੰਤਾਜਨਕ ਹੈ ਕਿ ਇੱਕ ਗੰਨੇ ਦੀ ਭਰੀ ਹੋਈ ਟਰਾਲੀ ਦੇ ਨਾਲ ਜਿਹੜਾ ਇੱਕ ਐਕਸੀਡੈਂਟ ਹੁੰਦਾ, ਜਿਹਦੇ ਵਿੱਚ ਤਿੰਨ ਜਾਣਿਆਂ ਦੀ ਮੌਤ ਹੋ ਜਾਂਦੀ ਹੈ। ਇਹ ਗੱਲ ਇੱਥੇ ਹੀ ਖਤਮ ਨਹੀਂ ਹੋ ਜਾਂਦੀ। ਉਹ ਤਿੰਨ ਜਾਣਿਆਂ ਨੂੰ ਤੇ ਚੁੱਕ ਕੇ ਹਸਪਤਾਲ ਪਹੁੰਚਾਇਆ ਜਾਂਦਾ ਹੈ, ਇੱਕ ਜਣਾ ਉਹਦੇ ਵਿੱਚ ਸ਼ਾਇਦ ਜ਼ਖਮੀ ਵੀ ਸੀਗਾ, ਦੋ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਹ ਗੰਨੇ ਦੀ ਟਰਾਲੀ ਸੜਕ ਕਿਨਾਰੇ ਹੁੰਦੀ ਹੈ, ਪਰ ਉਹਦੇ ਵਿੱਚ ਇੱਕ ਹੋਰ ਵਿਅਕਤੀ ਆ ਕੇ ਵੱਜਦਾ ਤੇ ਪਤੀ ਪਤਨੀ ਦੀ ਵੀ ਮੌਤ ਹੋ ਜਾਂਦੀ ਹੈ। ਰੋਡ ਸੇਫਟੀ ਆਫੀਸਰ ਦਾ ਇਹ ਦੱਸਣਾ ਆ ਕਿ ਜਦੋਂ ਗੰਨੇ ਦੀ ਟਰਾਲੀ ਦਾ ਇੱਕ ਵਾਰ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਨੇ ਸੇਫਟੀ ਕੋਨ ਲਗਾ ਦਿੱਤੇ ਸਨ ਤਾਂ ਕਿ ਦੇਖਣ ਵਾਲੇ ਨੂੰ ਪਤਾ ਲੱਗ ਜਾਏ, ਪਰ ਫਿਰ ਵੀ ਇਹ ਵਰਤਾਰਾ ਵਾਪਰ ਗਿਆ। ਕੀ ਕਹਿੰਦੇ ਹੋ?
ਜੀ ਬਿਲਕੁਲ, ਇਹ ਸਾ ਜਿਵੇਂ ਆਪਾਂ ਪੜ੍ਹਦੇ ਹਾਂ, ਸੁਣਦੇ ਹਾਂ, ਦੇਖਦੇ ਹਾਂ, ਅਖਬਾਰਾਂ ਦੇ ਵਿੱਚ ਸਾਨੂੰ ਰੋਜ਼ ਮਿਲਦਾ ਆ।
ਹੂੰ
ਹਾਲੇ ਪਿਛਲੇ ਇੱਕ ਦਿਨ ਪੰਜ ਮਰੇ, ਕੱਲ੍ਹ ਪੰਜ ਮਰੇ, ਪਰਸੋਂ ਸੱਤ ਮਰੇ ਰੋਡ ਸੜਕ ਐਕਸੀਡੈਂਟਸ ਦੇ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਬਣਦੇ ਨੇ।
ਹੂੰ ਬਣੀਆਂ ਹੋਈਆਂ।
ਮਤਲਬ ਇੱਕੋ ਪਰਿਵਾਰ ਦੇ ਚਾਰ ਚਾਰ ਜੀਅ ਮਰ ਰਹੇ ਆ, ਕੋਈ ਤਿੰਨ ਦੋਸਤ ਮਰ ਰਹੇ ਆ, ਛੋਟੇ ਬੱਚੇ ਮਰ ਰਹੇ ਨੇ, ਭੈਣ ਭਰਾ ਮਰ ਰਹੇ ਨੇ, ਮਾਪੇ ਮਰ ਰਹੇ ਨੇ, ਬਜ਼ੁਰਗ ਔਰਤ ਅਤੇ ਬਜ਼ੁਰਗ ਔਰਤ ਦਾ ਹਸਬੈਂਡ ਮਰ ਰਹੇ ਨੇ।
ਹੂੰ ਹੂੰ ਹੂੰ
ਇਹ ਆ ਮਤਲਬ ਦਿਲ ਨੂੰ ਵਲੂੰਧਰਨ ਵਾਲੀਆਂ ਜਿਹੜੀਆਂ ਨੇ ਖਬਰਾਂ ਅਸੀਂ ਰੋਜ਼ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਦੇਖਦੇ ਹਾਂ।
ਹੂੰ ਹੂੰ
ਪੰਜਾਬ ਦੇ ਵਿੱਚ ਸੜਕ ਸੁਰੱਖਿਆ ਫੋਰਸ ਬਣ ਗਈ ਆ। ਸੇਫਟੀ ਅਫਸਰ ਨੇ ਵੀ ਜਿਵੇਂ ਕਹਿਤਾ ਸੀ ਕੋਨ ਰੱਖਤੇ ਸੀ, ਪਰ ਇਹਦੇ ਬਾਵਜੂਦ ਜਿਹੜਾ ਚਲਾਉਣ ਵਾਲਾ ਸੀਗਾ ਉਹਨੇ ਉਹਦੇ ਆ ਕੇ ਗੱਡੀ ਉਸ ਗੰਨੇ ਦੀ ਟਰਾਲੀ 'ਚ ਮਾਰੀ ਆ।
ਹੂੰ ਹੂੰ ਹੂੰ
ਸਮੱਸਿਆ ਇਕੱਲੀ ਸਿਸਟਮ ਦੇ ਪੱਧਰ 'ਤੇ ਨਹੀਂ ਆ,
ਜੀ।
ਲੋਕਾਂ ਦੇ ਪੱਧਰ 'ਤੇ ਵੀ ਦੋਨੇ ਪਾਸੇ ਹੀ ਆ।
ਹੂੰ
ਕੋਈ ਆਪਣੀ ਜ਼ਿੰਮੇਵਾਰੀ ਸਮਝਣਾ ਹੀ ਨਹੀਂ ਚਾਹੁੰਦਾ। ਸਿਸਟਮ ਤਾਂ ਆਪਣੀ ਜ਼ਿੰਮੇਵਾਰੀ ਸਮਝਦਾ ਪਹਿਲਾਂ ਹੀ ਨਹੀਂ ਸਮਝਦਾ, ਲੋਕ ਵੀ ਨਹੀਂ ਸਮਝ ਰਹੇ।
ਹੂੰ
ਹਰ ਬੰਦੇ ਨੂੰ ਆਪਾ ਧਾਪੀ ਮਚੀ ਹੋਈ ਆ, ਹਰ ਬੰਦੇ ਨੂੰ ਕਾਹਲੀ ਮਚੀ ਹੋਈ ਆ, ਹਰ ਬੰਦਾ ਦੂਜੇ ਦੇ ਨਾਲੋਂ ਪਹਿਲਾਂ ਪਹੁੰਚਣਾ ਚਾਹੁੰਦਾ ਆ।
ਹੂੰ ਹੂੰ
ਪਹੁੰਚ ਕੇ ਜਾਣਾ ਕਿੱਥੇ, ਕਰਨਾ ਕੀ, ਕਿਸੇ ਨੂੰ ਕੁਛ ਨਹੀਂ ਪਤਾ।
ਹੂੰ
ਰੋਡ ਰੇਜ ਦੀਆਂ ਘਟਨਾਵਾਂ ਹੋ ਰਹੀਆਂ ਨੇ।
ਹੂੰ
ਸਵਾਲ ਸਭ ਤੋਂ ਵੱਡਾ ਸਰਕਾਰਾਂ 'ਤੇ ਖੜਾ ਹੁੰਦਾ ਆ।
ਹੂੰ
ਜੇ ਆਪਾਂ ਸਿਰਫ ਪੰਜਾਬ ਦੀ ਗੱਲ, ਜਿਵੇਂ ਆਪਾਂ ਪਹਿਲਾਂ ਵੀ ਅੰਕੜਿਆਂ ਦੀ ਗੱਲ ਕਰਦੇ, ਜਿਹੜੇ ਅੰਕੜੇ ਬੋਲਦੇ ਨੇ ਪੰਜ ਹਜ਼ਾਰ ਲੋਕ ਜਿਹੜੇ ਨੇ ਸੜਕ ਸੁਰੱਖਿਆ ਫੋਰਸ ਤੋਂ ਪਹਿਲਾਂ ਵੀ ਮਰ ਰਹੇ ਸੀ ਤੇ ਅੱਜ ਵੀ ਮਰ ਮਰ ਰਹੇ ਨੇ।
ਹੂੰ ਮਰ ਰਹੇ ਨੇ, ਬਿਲਕੁਲ। ਅੰਕੜਿਆਂ 'ਚ ਤਾਂ ਕੋਈ ਕਮੀ ਨਹੀਂ ਆਈ।
ਹੁਣ ਅੰਕੜਿਆਂ ਦੇ ਵਿੱਚ ਕੋਈ ਕਮੀ ਨਹੀਂ।
ਹੂੰ ਹੂੰ
ਜਾਂ ਤਾਂ ਇਹ ਹੋਣਾ ਚਾਹੀਦਾ ਸੀ ਵੀ ਸੜਕ ਸੁਰੱਖਿਆ ਫੋਰਸ ਬਣੀ, ਅੰਕੜਾ ਉਹਨਾਂ ਨੇ ਪੰਜ ਹਜ਼ਾਰ ਤੋਂ ਘਟਾ ਕੇ ਹਜ਼ਾਰ 'ਤੇ ਲੈ ਆਂਦਾ, ਦੋ ਹਜ਼ਾਰ 'ਤੇ ਲੈ ਆਂਦਾ, ਪਰ ਅੰਕੜਾ ਤਾਂ ਉੱਥੇ ਦਾ ਉੱਥੇ।
ਹੂੰ ਹੂੰ
ਤੇ ਇੰਨਾ ਪੈਸਾ ਇੰਜੈਕਟ ਕਰਨ ਦੀ, ਇੰਨਾ ਪੈਸਾ ਉਹ ਸਾਰੇ ਪ੍ਰੋਸੈਸ 'ਤੇ ਲਾਉਣ ਦੀ ਕੀ ਲੋੜ ਆ ਜੇ ਹਾਲਾਤ 'ਚ ਕੋਈ ਤਬਦੀਲੀ ਨਹੀਂ ਹੋਣੀ?
ਬਿਲਕੁਲ। ਹੂੰ ਹੂੰ ਹੂੰ
ਹੁਣ ਗੱਲ ਇਹ ਆ ਕਿ ਹਾਲਾਤ 'ਚ ਤਬਦੀਲੀ ਕਿੱਦਾਂ ਹੋਊਗੀ?
ਹੂੰ
ਹਾਲਾਤ ਲਾਇਸੈਂਸਿੰਗ ਜਿਹੜੀ ਆ, ਬਿਨਾਂ ਲਾਇਸੈਂਸ ਤੋਂ ਹਰ ਬੰਦਾ ਸਕੂਟਰ ਚਲਾਈ ਫਿਰਦਾ ਸੀ, ਹਰ ਬੰਦਾ ਕਾਰ ਚਲਾਈ ਫਿਰਦਾ।
ਬਿਲਕੁਲ ਜੀ। ਹੂੰ।
ਇੱਕ ਪਿਛਲੇ ਦਿਨਾਂ 'ਚ ਇੱਕ ਬੰਦੇ ਨੂੰ ਮਿਲਣ ਦਾ ਮੌਕਾ ਮਿਲਿਆ, ਉਹ ਕਹਿੰਦਾ ਜੀ ਮੈਨੂੰ ਚਾਲੀ ਸਾਲ ਹੋ ਗਏ ਗੱਡੀ ਚਲਾਉਂਦੇ ਨੂੰ, ਚਾਲੀ ਸਾਲਾਂ ਦੇ ਵਿੱਚ ਮੇਰਾ ਦੋ ਵਾਰ ਲਾਇਸੈਂਸ ਦੇਖਿਆ ਗਿਆ, ਅੱਜ ਤੱਕ ਕਹਿੰਦਾ ਮੇਰਾ ਕਿਸੇ ਨੇ ਲਾਇਸੈਂਸ ਨਹੀਂ ਦੇਖਿਆ।
ਹੂੰ। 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 ਹੂੰ।
ਪੂਰੀ ਜ਼ਿੰਦਗੀ ਚਾਲੀ ਸਾਲਾਂ ਦੇ ਵਿੱਚ ਦੋ ਵਾਰ ਲਾਇਸੈਂਸ ਦੇਖਿਆ ਗਿਆ।
ਹੂੰ।
ਕਹਿੰਦਾ ਪੂਰੇ ਦੇਸ਼ 'ਚ ਮੈਂ ਘੁੰਮਦਾ, ਮੇਰਾ ਕਿਤੇ ਕਿਸੇ ਨੇ ਕੋਈ ਲਾਇਸੈਂਸ ਨਹੀਂ ਦੇਖਿਆ।
ਹੂੰ। ਹੂੰ।
ਸੋ ਜਿਨ੍ਹਾਂ ਕੋਲ ਲਾਇਸੈਂਸ ਹੀ ਨਹੀਂ ਆ, ਉਹ ਸੜਕਾਂ 'ਤੇ ਗੱਡੀਆਂ ਲੈ ਕੇ ਚੱਲ ਰਹੇ ਨੇ, ਗੱਡੀਆਂ ਦੀਆਂ ਆਰਸੀਆਂ ਨਹੀਂ ਆ, ਕਬਾੜਾ ਗੱਡੀਆਂ ਸੜਕਾਂ 'ਤੇ ਚੱਲਣ ਡਈਆਂ ਨੇ, ਕੋਈ ਨਿਯਮ ਨਹੀਂ ਆ।
ਹੂੰ। ਹੂੰ। ਹੂੰ।
ਜਿਹੜੇ ਵਪਾਰਕ ਗੱਡੀਆਂ ਨੇ ਉਹਨਾਂ 'ਚ ਭਰ ਭਰ ਕੇ ਜਗਰਾਤਿਆਂ 'ਤੇ ਜਾ ਰਹੇ ਨੇ, ਧਾਰਮਿਕ ਪ੍ਰੋਗਰਾਮਾਂ 'ਤੇ ਜਾ ਰਹੇ ਨੇ, ਵਪਾਰਕ ਗੱਡੀਆਂ ਦੇ ਵਿੱਚ ਇਹ ਅਲਾਊਡ ਹੀ ਨਹੀਂ ਹੁੰਦਾ।
ਹੂੰ।
ਸੋ ਨਿ ਸਿਸਟਮ ਜਿਹੜਾ ਆ ਉਹ ਨਿਯਮਾਂ ਨੂੰ ਵਿੱਚ ਆਪ ਹੀ ਢਿੱਲ ਦਿੰਦਾ ਆ, ਕਿਉਂਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਬਹੁਤ ਛੇਤੀ ਪ੍ਰਭਾਵਿਤ ਹੋ ਜਾਂਦੀਆਂ ਨੇ।
ਹੂੰ।
ਅਤੇ ਦੂਜੇ ਪਾਸੇ ਜਿਹੜੀਆਂ ਅਸਲ 'ਚ ਇਹ ਕਾਨੂੰਨ ਲਾਗੂ ਕਰਨ ਵਾਲੀਆਂ ਜਿਹੜੀਆਂ ਅਥਾਰਟੀਆਂ ਨੇ, ਇਕੱਲੇ ਉਹਨਾਂ ਦੇ ਐਂਡ 'ਤੇ ਜਿਹੜੀ ਢਿੱਲ ਤਾਂ ਹੁੰਦੀ ਹੁੰਦੀ ਆ, ਸਰਕਾਰ ਜਿਹੜਾ ਪੁਆਇੰਟਾਂ ਦੀ ਨਿਸ਼ਾਨਦੇਹੀ ਕਰ ਲੈਂਦੀ ਆ, ਉਹ ਨਿਸ਼ਾਨਦੇਹੀ ਕਰ ਲੈਂਦੀ ਆ, ਉਹਨਾਂ ਉੱਥੇ ਸੜਕ ਦੁਰਘਟਨਾਵਾਂ ਘਟਾਉਣ ਦੇ ਲਈ ਕੀ ਕੀਤਾ ਜਾਣਾ ਚਾਹੀਦਾ।
ਹੂੰ। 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 ਜੀ।
ਸਭ ਤੋਂ ਵੱਧ ਤੇਜ਼ ਰਫ਼ਤਾਰੀ ਦੇ ਨਾਲ ਐਕਸੀਡੈਂਟ ਹੁੰਦੇ ਨੇ, ਕਿਉਂ ਨਹੀਂ ਉਸ ਚੀਜ਼ ਨੂੰ ਕੰਟਰੋਲ ਕਰਨ ਲਈ ਕੰਮ ਕੀਤਾ ਜਾਂਦਾ ਆ?
ਹੂੰ। ਬਿਲਕੁਲ। ਹੂੰ।
ਕੋਈ ਸਪੀਡਾਂ ਫਿਕਸ ਕਰ ਦਿੱਤੀਆਂ ਜਾਂਦੀਆਂ ਵੀ ਨੱਬੇ ਕਿਲੋਮੀਟਰ ਪਰ ਆਵਰ ਦੀ ਸਪੀਡ ਦੇ ਨਾਲ ਚੱਲ ਸਕਦੀ ਆ, ਸੱਤਰ ਦੇ ਨਾਲ ਚੱਲ ਸਕਦੀ ਆ, ਸੱਠ ਦੇ ਨਾਲ ਚੱਲ ਸਕਦੀ ਆ, ਪਰ ਕੋਈ ਪੁੱਛਣ ਵਾਲਾ ਹੀ ਨਹੀਂ ਹੈ।
ਹੂੰ। ਹੂੰ। ਜੀ। ਹੂੰ।
ਇਹੀ ਲੋਕ, ਪੰਜਾਬ ਵਾਲੇ ਲੋਕ ਜਦੋਂ ਚੰਡੀਗੜ੍ਹ ਦੇ ਅੰਦਰ ਐਂਟਰ ਹੀ ਹੁੰਦੇ ਨੇ, ਸਾਰਿਆਂ ਨੂੰ ਚੇਤੇ ਆ ਜਾਂਦਾ ਵੀ ਕਾਲੀ ਕਿਤੇ ਕੋਈ
ਹੂੰ। ਹੂੰ।
ਫਿਲਮ ਤਾਂ ਨਹੀਂ ਲੱਗੀ ਹੋਈ ਸ਼ੀਸ਼ਿਆਂ ਨੂੰ, ਬੈਲਟ ਲੱਗੀ ਹੋਈ ਆ, ਸਪੀਡ ਨਾ ਹੋਵੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਜੇ ਓਵਰ ਸਪੀਡਿੰਗ ਆ ਗਈ ਚਲਾਨ ਘਰੇ ਆ ਜਾਣਾ ਆ।
ਹੂੰ, ਜਾਂ ਬੈਲਟ ਲੱਗੀ ਹੋਈ ਹੈ ਕਿ ਨਹੀਂ ਲੱਗੀ ਹੋਈ। ਹੂੰ। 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 ਹੂੰ।
ਜੇ ਉਹਨਾਂ ਨੂੰ ਇਹ ਵੀ ਲੱਗਦਾ ਆ ਕਿ ਜੇ ਕਾਰ 'ਤੇ ਕੋਈ ਫਾਲਤੂ ਸਟਿੱਕਰ ਵੀ ਲੱਗਾ ਹੋਇਆ ਤਾਂ ਤਾਂ ਵੀ ਮਤਲਬ ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦੇ ਹੀ ਲੋਕਾਂ ਨੂੰ ਡਰ ਪੈ ਜਾਂਦਾ।
ਹੂੰ। ਬਿਲਕੁਲ, ਡਰ ਜਿਹੜਾ ਉੱਥੇ ਜਾ ਕੇ ਪੈਦਾ ਹੁੰਦਾ ਮਨ ਦੇ ਅੰਦਰ, ਬਿਲਕੁਲ। ਹੂੰ। ਹੂੰ।
ਪੰਜਾਬ ਦੇ ਵਿੱਚ ਜਦੋਂ ਲੋਕ ਚੰਡੀਗੜ੍ਹ ਤੋਂ ਪੰਜਾਬ 'ਚ ਆਉਂਦੇ ਆ, ਡਰ ਨਿਕਲ ਜਾਂਦਾ, ਨਾਲ ਹੀ ਬੈਲਟ ਖੋਲ੍ਹੀ ਜਾਂਦੀ ਆ, ਬੈਲਟ ਖੋਲ੍ਹ ਕੇ ਉੱਚੀ ਆਵਾਜ਼ 'ਚ ਸਪੀਕਰ ਲਾਇਆ ਜਾਂਦਾ ਅਤੇ ਫਿਰ ਨੱਚਦੇ ਗਾਉਂਦੇ ਪੰਜਾਬ 'ਚ ਆਉਂਦੇ ਆ।
ਉਹ ਡਰ ਨਿਕਲ ਜਾਂਦਾ ਸਾਰਾ, ਬਿਲਕੁਲ। ਹੂੰ। ਹੂੰ।
ਅਤੇ ਆਉਂਦੇ ਹੋਏ ਚੰਡੀਗੜ੍ਹ ਦੇ ਵਿੱਚੋਂ ਉਹਨਾਂ ਨੇ ਜਿਹੜੀ ਸਸਤੀ ਆ ਉਹ ਦਾਰੂ ਵੀ ਲੈਣੀ ਹੁੰਦੀ ਆ, ਉਹ ਦਾਰੂ ਲੈ ਕੇ ਫਿਰ ਬਾਗੀਆਂ ਪਾਉਂਦੇ ਆਉਂਦੇ ਹੁੰਦੇ ਆ।
ਹੂੰ। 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 ਜੀ।
ਸੋ ਦੁਰਘਟਨਾਵਾਂ ਜਿਹੜੀਆਂ ਨੇ, ਉਹੀ ਗੱਲ ਹੈ ਵੀ ਸਿਸਟਮ ਜਿਹੜਾ ਜਿਨ੍ਹਾਂ ਨੇ ਲਾਗੂ ਕਰਨਾ ਉਹ ਤਾਂ ਕਿਤੇ ਹੋਰ ਰੁੱਝੇ ਹੋਏ ਨੇ, ਉਹਨਾਂ ਦਾ ਰੁਝੇਵਾਂ ਲੋਕਾਂ ਦੀ ਜਾਨ ਦਾ ਖੌਅ ਬਣ ਰਿਹਾ।
ਹੂੰ। ਬਿਲਕੁਲ। ਹੂੰ। ਬਿਲਕੁਲ ਅਰੁਣਦੀਪ ਜੀ, ਜਿਹੜੀ ਇਹ ਗੰਨੇ ਦੀ ਟਰਾਲੀ ਦੀ ਖਬਰ ਆ ਨਾ, ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਸ਼ਾਇਦ ਓਵਰਲੋਡਡ ਦੀ ਵੀ ਸਮੱਸਿਆ ਇਹਦੇ ਨਾਲ ਹੋ ਸਕਦੀ ਹੈ।
ਹਾਂ, ਮਤਲਬ ਪੰਜਾਬ ਦੇ ਵਿੱਚ ਓਵਰ ਸਪੀਡਿੰਗ ਦੀ ਸਮੱਸਿਆ ਆ, ਓਵਰਲੋਡਿੰਗ ਦੀ ਸਮੱਸਿਆ ਆ, ਸੜਕਾਂ ਦੀ ਸਮ ਸਮੱਸਿਆ ਆ, ਬਲੈਕ ਸਪੋਟਾਂ ਦੀ ਸਮੱਸਿਆ ਆ, ਲਾਇਸੈਂਸਿੰਗ ਦੀ ਸਮੱਸਿਆ ਆ, ਚਲਾਨਾਂ ਦੀ ਸਮੱਸਿਆ ਆ, ਜਾਂ ਫਿਰ ਜਿਹੜੇ ਫੁੱਟਪਾਥ ਪਾਥਾਂ ਦੀ ਸਮੱਸਿਆ ਆ, ਐਡਵਰਟ ਜਿਹੜੇ ਇਸ਼ਤਿਹਾਰ ਲਾਏ ਜਾਂਦੇ ਨੇ ਉਹਨਾਂ ਦੀ ਸਮੱਸਿਆ ਆ।
ਹੂੰ। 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 ਹੂੰ ਹੂੰ
ਧਿਆਨ ਸੜਕਾਂ ਤੇ ਹਾਈ ਕੋਰਟਾਂ ਦੇ ਡਾਇਰੈਕਸ਼ਨਾਂ ਤੋਂ ਬਾਅਦ ਮਤਲਬ ਇਹ ਸੀਗਾ ਜਾਂ ਸੁਪਰੀਮ ਕੋਰਟਾਂ ਦੇ ਵੱਲੋਂ ਇਹ ਕਿਹਾ ਗਿਆ ਸੀ, ਸੁਪਰੀਮ ਕੋਰਟ ਵੱਲੋਂ ਇਹ ਕਿਹਾ ਗਿਆ ਸੀ ਹਾਈਵੇਜ਼ ਤੇ ਠੇਕੇ ਨਹੀਂ ਹੋਣੇ ਚਾਹੀਦੇ।
ਹੂੰ ਹੂੰ
ਸਾਰਾ ਕੁਝ ਉੱਦਾਂ ਹੀ ਆ, ਮਤਲਬ ਥੋੜ੍ਹੀ ਦੇਰ ਲਈ ਹਟਦਾ ਸਾਰਾ ਕੁਝ, ਫਿਰ ਉੱਥੇ ਦਾ ਉੱਥੇ ਆ ਜਾਂਦਾ।
ਉੱਦਾਂ ਦਾ ਉੱਦਾਂ ਹੀ ਹੈ। ਹੂੰ ਹੂੰ ਹੂੰ
ਇਹਨਾਂ ਇਹ ਸਾਰੀਆਂ ਡੇ ਟੂ ਡੇ ਪ੍ਰੋਬਲਮਸ ਨੇ ਜਿਹੜੀਆਂ ਲਗਾਤਾਰ ਹੋ ਰਹੀਆਂ।
ਹੂੰ
ਹਰ ਬੰਦਾ ਇੱਥੇ ਜੁਗਾੜੀ ਆ, ਹਰ ਬੰਦਾ ਜੁਗਾੜ ਦੇ ਨਾਲ ਲਾਇਸੈਂਸ ਵੀ ਲੈ ਲੈਂਦਾ, ਓਵਰ ਸਪੀਡਿੰਗ ਨੂੰ ਵੀ ਕਵਰ ਕਰ ਲੈਂਦਾ, ਬਾਕੀ ਚੀਜ਼ਾਂ ਨੂੰ ਵੀ ਕਵਰ ਕਰ ਲੈਂਦਾ।
ਹੂੰ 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 ਹੂੰ
ਗੱਲ ਇਹ ਆ, ਜਦੋਂ ਉੱਪਰੋਂ ਖਾਮੀਆਂ ਹੋਣਗੀਆਂ, ਲੋਕ ਹੇਠਲੇ ਪੱਧਰ ਤੇ ਉਹਨਾਂ ਖਾਮੀਆਂ ਦਾ ਫਾਇਦਾ ਚੁੱਕਣਗੇ ਚੁੱਕਣਗੇ ਤੇ ਚੁੱਕਿਆ ਜਾ ਰਿਹਾ।
ਹੂੰ ਹੂੰ ਜੀ।
ਤੇ ਵੱਡੀ ਗੱਲ, ਉਹੀ ਉਹਨਾਂ ਦਾ ਸਭ ਤੋਂ ਵੱਧ ਸ਼ਿਕਾਰ ਹੋ ਰਹੇ ਨੇ।
ਹੂੰ
ਤੇ ਨੁਕਸਾਨ ਕਿਹਦਾ ਹੋ ਰਿਹਾ?
ਹੂੰ ਬਿਲਕੁਲ।
ਨੁਕਸਾਨ ਤਾਂ ਆਮ ਲੋਕਾਂ ਦਾ ਹੋ ਰਿਹਾ। ਕਿਸੇ ਦੀ ਗੱਲ ਉਹਦੇ ਵਿੱਚੋਂ ਵੀ ਸਭ ਤੋਂ ਵੱਡੀ ਗੱਲ ਇਹ ਹੈ, ਕੋਈ ਆਰਾਮ ਨਾਲ ਸੜਕ ਦੇ ਕੰਢੇ ਤੇ ਤੁਰਿਆ ਜਾ ਰਿਹਾ, ਪਿੱਛੋਂ ਓਵਰ ਸਪੀਡ ਗੱਡੀ ਆ ਕੇ ਉਹਦੇ 'ਚ ਵੱਜਦੀ ਆ, ਉਹ ਜਿਹੜਾ ਸੈਰ ਨੂੰ ਨਿਕਲਿਆ ਹੈ ਉਹਦਾ ਕੀ ਕਸੂਰ ਆ?
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਸੋ ਇਹ ਜਿਹੜਾ ਆ ਜਿਹੜਾ ਵਰਤਾਰਾ ਆ, ਇਹਨੂੰ ਠੱਲਣ ਦੇ ਲਈ ਗੱਲ ਫੇਰ ਉੱਥੇ ਆ ਜਾਂਦੀ ਆ।
ਹੂੰ ਹੂੰ ਹੂੰ
ਲੋਕ ਇਹਨਾਂ ਦੋ ਚਾਰ ਸਮੱਸਿਆਵਾਂ ਦੇ ਨਾਲ ਰੋਜ਼ ਦੋ ਚਾਰ ਹੁੰਦੇ ਸੀਗੇ।
ਹੂੰ
ਆਮ ਆਦਮੀ ਪਾਰਟੀ ਨੂੰ ਇਹ ਬਹੁਤ ਸਬਜ਼ ਬਾਗ ਦਿਖਾਏ ਸੀਗੇ ਕਿ ਅਸੀਂ ਬਦਲ ਦਿਆਂਗੇ ਸਭ ਕੁਝ ਮੁੱਢੋਂ ਸੁੱਢੋਂ।
ਹੂੰ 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 ਨਵਾਂ ਬਦਲਾਵ ਆਊਗਾ।
ਕੀ ਬਦਲਿਆ? ਸੜਕ ਬਦਲਾਅ ਆਊਗਾ, ਬਦਲਾਅ ਕੀ ਆਇਆ?
ਹੂੰ ਹੂੰ
ਲੋਕ ਅੱਜ ਵੀ ਅਸੁਰੱਖਿਅਤ ਮਹਿਸੂਸ ਕਰਦੇ ਨੇ ਤੇ ਬਦਲਾਅ ਤਾਂ ਕੋਈ ਨਹੀਂ ਆਇਆ, ਹਨਾ?
ਹੂੰ ਬਲਕਿ ਮੈਨੂੰ ਤੇ ਐਂ ਲੱਗਦਾ ਹੈ ਕਿ ਜੋ ਇਸ ਵੇਲੇ ਪੰਜਾਬ ਦੇ ਹਾਲਾਤ ਨੇ, ਸਭ ਤੋਂ ਵੱਧ ਹੜਤਾਲਾਂ ਵਾਲੇ ਦਿਨ ਅਸੀਂ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਦੇਖੇ ਨੇ।
ਕੱਲੀਆਂ ਹੜਤਾਲਾਂ ਨਹੀਂ ਆ, ਹਰ ਪੱਧਰ ਤੇ ਕਰਪਸ਼ਨ ਦੇ ਵਿੱਚ ਕੋਈ ਫਰਕ ਨਹੀਂ ਪਿਆ, ਸੜਕੀ ਦੁਰਘਟਨਾਵਾਂ ਦੇ ਵਿੱਚ ਕੋਈ ਫਰਕ ਨਹੀਂ ਪਿਆ, ਵੀਆਈਪੀ ਕਲਚਰ ਦੇ ਵਿੱਚ ਕੋਈ ਫਰਕ ਨਹੀਂ ਪਿਆ, ਜਿਹੜਾ ਚੋਣ ਪ੍ਰਬੰਧ ਆ ਉਹਦੇ ਵਿੱਚ ਕੋਈ ਫਰਕ ਨਹੀਂ ਪਿਆ ਆ, ਉੱਥੇ ਵੀ ਸਾਰਾ ਕੁਝ ਉਵੇਂ ਦਾ ਉਵੇਂ ਹੀ ਆ।
ਹੂੰ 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 ਜੀ।
ਤੇ ਬਦਲਾਅ ਕਿੱਥੇ ਆਇਆ?
ਹੂੰ ਬਿਲਕੁਲ ਜੀ।
ਬਦਲਾਅ ਸਿਰਫ ਇੰਨਾ ਆਇਆ ਕਿ ਜਿਹੜੇ ਲੋਕ ਲੋਕਾਂ ਨੂੰ ਦੋ ਸੌ ਯੂਨਿਟ ਬਿਜਲੀ ਮੁਫਤ ਮਿਲਦੀ ਆ, ਉਹ ਉਹਨਾਂ ਦੇ ਰੁਖ 'ਚ ਥੋੜ੍ਹੀ ਜਿਹੀ ਤਬਦੀਲੀ ਜ਼ਰੂਰ ਹੈ।
ਹੂੰ ਹੂੰ ਤਬਦੀਲੀ ਆਈ ਹੈ। ਹੂੰ
ਬਹੁਤ ਗਿਣਤੀ ਇਸ ਗੱਲ ਤੋਂ ਵੀ ਦੁਖੀ ਹੈ ਵੀ ਦੋ ਸੌ ਯੂਨਿਟ ਕਿਉਂ ਮੁਫਤ ਦਿੱਤੇ ਜਾ ਰਹੇ।
ਹੂੰ ਹੂੰ
ਉਹਨਾਂ ਨੂੰ ਇਹ ਲੱਗਦਾ ਵੀ ਸਰਕਾਰ ਨੇ ਇੱਕ ਹੱਥ ਦੇ ਕੇ ਦੂਜੇ ਹੱਥ ਖੋਹ ਲਏ। ਉਹਨਾਂ ਨੇ ਪੈਟਰੋਲ ਡੀਜ਼ਲ 'ਤੇ ਵੈਟ ਵਧਾ ਦਿੱਤਾ ਆ, ਨਾਲ ਦੀ ਨਾਲ ਜਿਹੜਾ ਲੋਕਾਂ ਨੂੰ ਸਸਤੀ ਬਿਜਲੀ ਮਿਲ ਮਿਲਦੀ ਸੀ ਸਾਰਿਆਂ ਵਰਗਾਂ ਨੂੰ, ਉਹ ਇਹਨਾਂ ਨੇ ਹਟਾਤੀ, ਰਜਿਸਟਰੀਆਂ ਦੇ ਰੇਟ ਵਧਾ ਦਿੱਤੇ ਜਾਂ ਬਾਕੀ ਸਾਰੇ ਪਾਸੇ ਇਹਨਾਂ ਨੇ ਰੇਟਾਂ 'ਚ ਵਾਧਾ ਕਰਤਾ।
ਹੂੰ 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 ਜੀ।
ਸੋ ਕੁੱਲ ਮਿਲਾ ਕੇ ਕਹਾਣੀ ਇਕੱਲੀ ਟ੍ਰੈਫਿਕ ਦੀ ਨਹੀਂ ਆ ਜਾਂ ਐਕਸੀਡੈਂਟਾਂ ਦੀ ਨਹੀਂ ਆ, ਕਹਾਣੀ ਟੋਟਲ ਸਾਰੇ ਸਿਸਟਮ ਦੀ ਆ ਜਿਹਦੇ ਵਿੱਚ ਨੁਕਸ ਨੇ, ਜਿਹਨੂੰ ਇਹ ਝਾੜੂ ਪਾਰਟੀ ਉਹਨਾਂ ਨੁਕਸਾਂ ਨੂੰ ਦੂਰ ਨਹੀਂ ਕਰ ਸਕੀ।
ਹੂੰ ਹੂੰ ਜੀ ਬਿਲਕੁਲ ਜੀ। ਸੋ ਪ੍ਰੋਗਰਾਮ ਵਿਚਾਰ ਵਟਾਂਦਰਾ ਦੇ ਵਿੱਚ ਅੱਜ ਇੰਨੀ ਹੀ ਗੱਲਬਾਤ ਕਰਦੇ ਹਾਂ, ਫਿਰ ਹੋਵੇਗੀ ਮੁਲਾਕਾਤ। ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਸੋ ਤੁਸੀਂ ਵੇਖ ਰਹੇ ਸੀ ਇਹ ਪ੍ਰੋਗਰਾਮ, ਤੁਹਾਨੂੰ ਸਾਡਾ ਪ੍ਰੋਗਰਾਮ ਕਿੱਦਾਂ ਦਾ ਲੱਗਦਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਦਿਓ ਇਜਾਜ਼ਤ। ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।